ਸਾਡੇ ਇਸ ਖਾਸ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਨੀ ਪ੍ਰਧਾਨ ਤੇ ਹਰਿਆਣਾ ਦੇ ਵਿੱਚ ਪਿਛਲੇ ਸਮੇਂ ਹੋਈਆਂ ਗੁਰਦੁਆਰਾ ਚੋਣਾਂ ਦੇ ਵਿੱਚ ਮੁੜ ਮੈਂਬਰ ਵਜੋਂ ਵਿਜੇਤਾ ਬਣੇ ਨੇ ਸਰਦਾਰ ਜਗਦੀਸ਼ ਸਿੰਘ ਝੀਂਡਾ ਜੀ, ਜਿਨ੍ਹਾਂ ਨੇ ਇਸ ਹਰਿਆਣਾ ਦੇ ਗੁਰਦੁਆਰਾ ਚੋਣ ਪਿੜ ਦੇ ਵਿੱਚ ਇੱਕ ਆਪਣਾ ਵਜੂਦ ਕਾਇਮ ਰੱਖਿਆ, ਨਵੀਂ ਪਾਰਟੀ ਬਣਾਈ, ਜਥੇਬੰਦਕ ਢਾਂਚਾ ਉਸਾਰ ਕੇ ਮੈਦਾਨ ਮੱਲਿਆ। ਖੈਰ, ਉਹ ਗੱਲ ਵੱਖਰੀ ਰਹੀ ਕਿ ਇਹਨਾਂ ਨੂੰ ਉਸ ਕਦਰ ਬਹੁਮਤ ਨਹੀਂ ਮਿਲਿਆ, ਪਰੰਤੂ ਹੁਣ ਇੱਕ ਵਾਰ ਫੇਰ ਇਹ ਅਗਲੀ ਪ੍ਰਧਾਨਗੀ ਦੀ ਚੋਣ ਜਾਂ ਹੋਰ ਅਹੁਦੇਦਾਰਾਂ ਦੀ ਚੋਣ ਦੇ ਵਿੱਚ ਸੰਗਤ ਦੇ ਵਿੱਚ ਜਾਣ ਦਾ ਫੈਸਲਾ ਲਿਆ। ਉਹ ਫੈਸਲਾ ਕੀ, ਇਸ ਸੰਬੰਧੀ ਜਗਦੀਸ਼ ਸਿੰਘ ਝੀਂਡਾ ਜੀ ਨਾਲ ਗੱਲਬਾਤ ਕਰਦੇ ਹਾਂ। ਖੈਰ ਝੀਂਡਾ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਧੰਨਵਾਦ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਝੀਂਡਾ ਸਾਹਿਬ, ਦੱਸਿਓ ਕਿ ਤੁਹਾਨੂੰ ਹੁਣ ਤੁਸੀਂ ਇੱਕ ਫਰਵਰੀ ਨੂੰ, ਪਹਿਲੀ ਫਰਵਰੀ ਨੂੰ ਕਰਨਾਲ ਦੇ ਵਿੱਚ ਸਿੱਖ ਸੰਮੇਲਨ ਸੱਦਿਆ, ਇਹ ਕੀ ਲੋੜ ਪੈ ਗਈ ਹੁਣ?
ਹਾਂਜੀ
ਕਿਉਂਕਿ ਚੋਣ ਪਿੜ ਦੇ ਵਿੱਚ ਤੁਸੀਂ ਉਤਰੇ, ਆਪਣੀ ਇੱਕ ਸਿਆਸੀ ਜਮਾਤ ਖੜੀ ਕੀਤੀ, ਕਾਇਮ ਕੀਤੀ, ਹਾਲਾਂਕਿ ਤੁਹਾਡਾ ਵੱਡਾ ਰੋਲ ਹੈ ਕਿ ਹਰਿਆਣੇ ਦੇ ਵਿੱਚ ਸਿੱਖਾਂ ਨੂੰ ਇੱਕ ਪਲੇਟਫਾਰਮ ਦਿਵਾਉਣ ਦੇ ਵਿੱਚ ਲੰਮੀ ਲੜਾਈ ਲੜੀ ਤੁਸੀਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਨੀ ਪ੍ਰਧਾਨ ਤੁਸੀਂ ਸਦਾ ਰਹੋਗੇ। ਹੁਣ ਇਹ ਰਣਨੀਤੀ ਕਿਸ ਕਦਰ ਹੈ ਕਿ ਤੁਸੀਂ ਦੁਬਾਰਾ ਸਿੱਖ ਸੰਮੇਲਨ ਸੱਦਿਆ?
ਜੀ,
ਜੀ ਝੀਂਡਾ ਸਾਹਿਬ।
ਮੈਂ ਆਪਣੇ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ ਇਹ ਵੀ ਜਾਣਕਾਰੀ ਦੇਣਾ ਚਾਹਾਂਗਾ ਵੀ ਇੱਕ ਫਰਵਰੀ ਨੂੰ ਸਾਨੂੰ ਸਿੱਖ ਸੰਮੇਲਨ ਸੱਦਣ ਦੀ ਲੋੜ ਕਿਉਂ ਪੈ ਗਈ।
ਜੀ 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 ਹੂੰ
ਇਲੈਕਸ਼ਨ ਤੋਂ ਪਹਿਲਾਂ ਸੰਮੇਲਨ ਸੱਦੇ ਜਾਂਦੇ ਨੇ, ਰੈਲੀਆਂ ਕੀਤੀਆਂ ਜਾਂਦੀਆਂ ਨੇ, ਇਕੱਠ ਕੀਤੇ ਜਾਂਦੇ ਨੇ, ਪਰ ਇਲੈਕਸ਼ਨ ਤੋਂ ਬਾਅਦ ਅਤੇ ਬੋਡੀ ਬਣਨ ਤੋਂ ਪਹਿਲਾਂ ਇਹ ਸਮਾਂ ਇਹੋ ਜਿਹਾ ਹੁੰਦਾ ਹੈ ਕਿ ਬੜੇ ਰੁਝੇਵਿਆਂ ਵਾਲਾ ਹੁੰਦਾ ਹੈ, ਕਿਉਂਕਿ ਜੇ ਤਾਂ ਬਹੁਤ ਸਪਸ਼ਟ ਬਹੁਮਤ ਆ ਜਾਏ ਫਿਰ ਕੋਈ ਇੰਨੀ ਦਿੱਕਤ ਨਹੀਂ ਹੁੰਦੀ, ਪਰ ਜਦੋਂ ਸੰਗਤ ਸਪਸ਼ਟ ਬਹੁਮਤ ਨਾ ਦੇਵੇ ਤੇ ਇਹੋ ਜਿਹੀ ਸਥਿਤੀ ਕ੍ਰੀਏਟ ਹੋ ਜਾਏ
ਜੀ ਹੂੰ ਹਾਂਜੀ ਜੀ ਹੂੰ ਜੀ ਹੂੰ ਹੂੰ ਜੀ ਹੂੰ ਜੀ
ਕਿ ਆਜ਼ਾਦ ਜ਼ਿਆਦੇ ਤੇ ਪਾਰਟੀਆਂ ਵਾਲੇ ਘੱਟ ਕੈਂਡੀਡੇਟ ਜਿੱਤਣ,
ਜੀ ਜੀ
ਤੇ ਇੱਕ ਬੜੀ ਕ੍ਰਿਟੀਕਲ ਜਿਹੀ ਸਮੱਸਿਆ ਪੈਦਾ ਹੋ ਜਾਂਦੀ ਹੈ
ਹੂੰ ਹੂੰ ਜੀ
ਪਾਰਟੀ ਪ੍ਰਧਾਨਾਂ
ਜੀ
ਵੀ ਅਸੀਂ ਹੁਣ ਕਿਹਦੇ ਨਾਲ ਮਿਲ ਕੇ ਅਗਾਂਹ ਗੁਰੂ ਘਰਾਂ ਦਾ ਪ੍ਰਬੰਧ ਕਰੀਏ।
ਹੂੰ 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 ਜੀ
ਜਾਂ ਤੇ ਸੰਗਤ ਸਾਡੇ ਸੰਘਰਸ਼ ਨੂੰ ਵੇਂਹਦੇ ਹੋਏ ਜੋ ਮੰਨ ਰਹੀ ਹੈ ਹਰਿਆਣਾ ਦਾ ਸੰਗਤ ਅੱਜ ਵੀ ਮੰਨਦੀ ਹੈ, ਕਦਰ ਵੀ ਕਰਦੀ ਹੈ,
ਹੂੰ ਜੀ
ਜਾਂ ਤੇ ਉਸ ਕਦਰ ਦੀ ਨੂੰ ਫੁੱਲ ਚੜਾ ਦਿੰਦੇ, ਮਾਣ ਬਖਸ਼ ਦਿੰਦੇ, ਫੁੱਲ ਮੈਜੋਰਟੀ ਦੇ ਦਿੰਦੇ,
ਹੂੰ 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 ਹੂੰ
ਫਿਰ ਹੋਰ ਸਥਿਤੀ ਹੋਣੀ ਸੀ,
ਹੂੰ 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 ਜੀ ਜੀ ਬਿਲਕੁਲ।
ਪਰ ਅੱਜ ਫੁੱਲ ਮੈਜੋਰਿਟੀ ਨਾ ਹੋਣ ਕਰਕੇ ਸਥਿਤੀ ਹੋਰ ਬਦਲ ਚੁੱਕੀ ਹੈ।
ਹੂੰ ਜੀ।
ਇਹ ਠੀਕ ਹੈ, ਭਾਵੇਂ ਗੁਰੂ ਘਰਾਂ ਦਾ ਪ੍ਰਬੰਧ ਦੀ ਗੱਲ ਹੈ,
ਹੂੰ।
ਪਰ ਕਿਤੇ ਨਾ ਕਿਤੇ ਜਿੱਥੇ ਇਲੈਕਸ਼ਨ ਹੁੰਦਾ ਹੈ, ਜਿੱਥੇ ਇਲੈਕਸ਼ਨ ਸ਼ਬਦ ਆਉਂਦਾ ਹੈ, ਉਹਦੇ ਨਾਲ ਦੀ ਨਾਲ ਰਾਜਨੀਤੀ ਸ਼ੁਰੂ ਹੋ ਜਾਂਦੀ।
ਜੀ, ਜੀ ਜੀ, ਹੂੰ ਜੀ ਬਿਲਕੁਲ ਬਿਲਕੁਲ।
ਭਾਵੇਂ ਉਹ ਧਾਰਮਿਕ ਇਲੈਕਸ਼ਨ ਹੋਣ, ਭਾਵੇਂ ਰਾਜਨੀਤਿਕ ਇਲੈਕਸ਼ਨ ਹੋਣ, ਭਾਵੇਂ ਕਿਸੇ ਸੰਸਥਾ ਦੇ ਇਲੈਕਸ਼ਨ
ਹੂੰ ਹੂੰ ਹਾਂ ਬਿਲਕੁਲ, ਚਾਹੇ ਛੋਟੇ ਪਿੰਡ ਦੀ ਇੱਕ ਕਲੱਬ ਦੀ ਚੋਣ ਹੀ ਕਿਉਂ ਨਾ ਹੋਵੇ, ਬਿਲਕੁਲ ਜੀ।
ਜੀ। ਉਹਦੇ ਵਾਸਤੇ ਇਲੈਕਸ਼ਨ ਹੁੰਦਿਆਂ ਹੀ ਰਾਜਨੀਤੀ ਸ਼ੁਰੂ ਹੋ ਜਾਂਦੀ।
ਹੂੰ ਜੀ ਜੀ।
ਇਹ ਹੀ ਕੁਝ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ।
ਹੂੰ।
ਰਾਜ ਰਾਜਨੀਤੀ ਤਾਕਤ ਸਭ ਤੋਂ ਜ਼ਿਆਦਾ ਡੈਮੋਕ੍ਰੇਸੀ ਵੋਟ ਦੀ ਹੁੰਦੀ ਹੈ।
ਹੂੰ।
ਵੋਟਾਂ ਪੈ ਗਈਆਂ, ਮੈਂਡੇਟ ਆ ਗਿਆ ਸੰਗਤ ਦਾ,
ਜੀ, ਹੂੰ।
ਸੰਗਤ ਨੇ ਫੈਸਲਾ ਕਰਤਾ।
ਝੀਂਡਾ ਸਾਹਿਬ, ਪਹਿਲਾਂ ਇੱਕ ਛੋਟਾ ਜਿਹਾ ਸਵਾਲ ਲੈ ਲਿਓ ਕਿ ਤੁਹਾਨੂੰ ਚਾਲੀ ਸੀਟਾਂ ਸੀ ਉੱਥੇ ਹਲਕਿਆਂ ਦੀ ਚੋਣ ਹੋਈ, ਕਿੰਨੀਆਂ ਤੁਹਾਨੂੰ ਤੁਹਾਡਾ ਜਿਹੜਾ ਕਿਹੜਾ ਧੜਾ ਤੁਸੀਂ ਕਾਇਮ ਕੀਤਾ ਸੀ ਜਿਹੜੇ ਚੋਣ ਪਿੜ 'ਚ ਉਤਰਿਆ ਤੇ ਕਿੰਨੀਆਂ ਸੀਟਾਂ ਮਿਲੀਆਂ?
ਇਸ ਤਰ੍ਹਾਂ ਜੀ ਮੇਰੇ ਧੜੇ ਦਾ ਨਾਂ ਸੀ ਪੰਥਕ ਦਲ ਝੀਂਡਾ ਗਰੁੱਪ।
ਹੂੰ ਜੀ ਬਿਲਕੁਲ।
ਮੈਂ ਚਾਲੀ ਦੀਆਂ ਚਾਲੀ ਸੀਟਾਂ ਲੜਨਾ ਚਾਹੁੰਦਾ ਹਾਂ,
ਹੂੰ ਜੀ।
ਪਰ ਮੇਰੇ ਆਪਣੇ ਹੀ ਜਿਹੜੇ ਮੇਰੇ ਆਪਣੇ ਵਰਕਰ ਜਿਨ੍ਹਾਂ ਬਾਈ ਸਾਲ ਸੰਘਰਸ਼ ਮੇਰੇ ਸਾਥੀ ਰਹੇ,
ਹੂੰ ਹੂੰ ਜੀ,
ਉਹ ਕੁਝ ਭਟਕ ਗਏ ਆਪਣੇ ਉਸ ਬਾਈ ਸਾਲ ਦੇ ਸੰਘਰਸ਼ ਨੂੰ।
ਹੂੰ ਜੀ।
ਤੇ ਕਮੇਟੀ ਦਾ ਬਣ ਗਈ, ਹੁਣ ਇਲੈਕਸ਼ਨ ਆ ਗਿਆ,
ਹੂੰ।
ਅਸੀਂ ਹੁਣ ਝੀਂਡੇ ਦੇ ਝੰਡੇ ਥੱਲੇ ਨਹੀਂ ਚੱਲਣਾ, ਆਪਣੇ ਝੰਡੇ ਵੱਖਰੇ ਚਲਾਉਣੇ ਨੇ।
ਓਕੇ ਓਕੇ, ਠੀਕ।
ਉਹ ਮੇਰੇ ਵਾਸਤੇ ਏਡੀ ਵੱਡੀ ਪ੍ਰੋਬਲਮ ਹੋ ਗਈ।
ਹੂੰ ਹੂੰ।
ਸਾਰੇ ਹੀ ਉਹ ਮੇਰੇ ਨਾਲ ਸੰਘਰਸ਼ ਕਰਨ ਵਾਲੇ ਆਦਮੀ ਸਨ।
ਹੂੰ ਓਕੇ ਓਕੇ ਜੀ। ਹੂੰ।
ਉਸ ਚੱਲਦਿਆਂ ਕਿਸੇ ਨੇ ਕਿਹਾ ਕਿ ਪੰਚਾਇਤੀ ਉਮੀਦਵਾਰ ਖੜੇ ਕਰਾਂਗੇ, ਝੰਡੇ ਥੱਲੇ ਨਹੀਂ ਲੜਨਾ।
ਹੂੰ ਜੀ। ਹੂੰ। ਹੂੰ।
ਕਿਸੇ ਨੇ ਕਿਹਾ ਅਸੀਂ ਆਪਣੇ ਤੌਰ ਤੇ ਆਜ਼ਾਦ ਲੜਾਂਗੇ, ਝੰਡੇ ਥੱਲੇ ਨਹੀਂ ਲੜਨਾ।
ਹੂੰ।
ਅਖੀਰ ਬਾਰਾਂ ਕੈਂਡੀਡੇਟਾਂ ਥਾਂ ਵਾਰਡਾਂ 'ਚ ਮੇਰੀ ਸਹਿਮਤੀ ਬਣ ਗਈ ਕਿ ਚਲੋ ਤੁਸੀਂ ਬਾਰਾਂ ਵਾਰਡ ਆਪਣੀ ਮਰਜ਼ੀ ਨਾਲ ਲੜਾ ਲਓ,
ਹੂੰ। ਹੂੰ। ਹੂੰ ਹੂੰ।
ਬਾਕੀ ਅਠਾਈ ਰਹਿ ਗਏ।
ਹੂੰ ਜੀ।
ਅਠਾਈਆਂ ਨੂੰ ਮੈਂ ਨਿਸ਼ਾਨ ਵੀ ਦੇ ਦਿੱਤੇ,
ਅੱਛਾ ਜੀ।
ਪਰ ਉੱਥੋਂ ਦੀ ਉਹਨਾਂ ਦੀ ਸੰਗਤ ਜਾਂ ਉਹਨਾਂ ਦਾ ਆਪਣਾ ਮੈਨੂੰ ਨਹੀਂ ਪਤਾ ਲੱਗਾ ਉਹਨਾਂ ਸੱਤਾਂ ਨਿਸ਼ਾਨਾਂ ਤੇ ਨਾ ਲੜ ਕੇ
ਹੂੰ। ਹੂੰ। ਹੂੰ।
ਆਪਣੇ ਜਿੱਤਣ ਵਾਸਤੇ ਆਜ਼ਾਦ ਉਮੀਦਵਾਰ ਬਣ ਗਏ।
ਹੂੰ ਓਕੇ ਓਕੇ ਜੀ ਜੀ।
ਬਾਕੀ ਮੇਰੇ ਰਹਿ ਗਏ ਇੱਕੀ।
ਜੇ ਤੇ ਇੱਕੀ ਦੀ ਇੱਕ ਜਦਾਈ ਅੰਕੜਾ ਸੀ, ਇਹ ਤਾਂ ਇੱਕੀ ਦੇ ਇੱਕ ਸੰਗਤ ਜਿਤਾ ਦਿੰਦੀ, ਸੰਘਰਸ਼ ਨੂੰ ਮੋਹਰ ਲਾ ਦਿੰਦੀ,
ਹੂੰ। ਬਿਲਕੁਲ ਬਹੁਮਤ ਆ ਜਾਣੇ ਚਾਲੀਆਂ ਚੁੱਕੀ ਦਾ ਜੀ।
ਫਿਰ ਬਹੁਮਤ ਆ ਜਾਣਾ ਸੀ, ਫਿਰ ਸਥਿਤੀ ਹੋਰ ਹੋਣੀ ਸੀ।
ਹੂੰ। ਹੂੰ ਜੀ ਜੀ ਜੀ।
ਹੁਣ ਮੇਰੇ ਬਾਰਾਂ ਹਾਰ ਕੇ ਨੌ ਜਿੱਤੇ, ਛੇ ਵਾਰ ਇੱਕੀਆਂ।
ਹੂੰ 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 ਜੀ।
ਇਸੇ ਸੰਗਤ ਦੀ ਮੈਂਡੇਟ ਨੂੰ ਲੈ ਕੇ ਕੁਝ ਦਿਨ ਪਹਿਲਾਂ ਮੈਂ ਅਸਤੀਫਾ ਪੇਸ਼ ਕੀਤਾ ਸੀ।
ਹਾਂ, ਬਿਲਕੁਲ ਹੋਈ ਸੀ ਗੱਲ ਤੁਹਾਡੀ ਜੀ।
ਬਈ ਜਦੋਂ ਸੰਗਤ ਨੇ ਮੈਨੂੰ ਨਕਾਰ ਦਿੱਤਾ ਹੈ
ਹੂੰ।
ਤੇ ਹੁਣ ਮੈਨੂੰ ਫਿਰ ਭਾਵੇਂ ਮੈਂ ਜਿੱਤ ਗਿਆ, ਮੈਨੂੰ ਵੀ ਸੰਗਤ ਨੇ ਜਿਤਾਇਆ ਹੈ, ਪਰ ਮੈਂ ਸੰਗਤ ਦੀ ਅਗਵਾਈ ਕਰਨ ਵਾਸਤੇ ਸੰਗਤ ਨੇ ਮੈਨੂੰ ਨਕਾਰਿਆ ਵੀ ਨਹੀਂ, ਤੂੰ ਸਾਨੂੰ ਅਗਵਾਈ ਕਰਨੀ ਪ੍ਰਵਾਨ ਨਹੀਂ।
ਹੂੰ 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 ਹੂੰ
ਜੇ ਪ੍ਰਵਾਨ ਸਾਂ ਫਿਰ ਕੀ ਜਿਤਾਉਂਦੇ,
ਹੂੰ ਹੂੰ
ਬਾਰਾਂ ਕਿਉਂ ਹਰਾਏ?
ਹੂੰ ਜੀ ਬਿਲਕੁਲ।
ਇਹ ਗੱਲ ਤੋਂ ਦੁਖੀ ਮਨ ਨਾਲ
ਹੂੰ।
ਮੈਂ ਅਸਤੀਫਾ ਪੇਸ਼ ਕਰਤਾ।
ਹੂੰ।
ਪਰ ਫਿਰ ਆਖਿਰਕਾਰ ਮੇਰੇ ਮੈਂਬਰਾਂ ਨੇ ਤੇ ਸੰਗਤ ਨੇ ਤੇ ਬਾਅਦ ਦੇ ਕੇ ਅਸਤੀਫਾ ਮੇਰਾ ਪ੍ਰਵਾਨ ਨਹੀਂ ਹੋਣ ਦਿੱਤਾ।
ਹੂੰ ਜੀ। ਹੂੰ ਹੂੰ ਜੀ ਬਿਲਕੁਲ ਜੀ ਜੀ।
ਹੁਣ ਫਿਰ ਸਥਿਤੀ ਇੱਕ ਬੜੀ ਕ੍ਰਿਟੀਕਲ ਬਣ ਗਈ ਹੈ, ਜਦੋਂ ਕਿ ਪਹਿਲੇ ਨੋਮੀਨੇਟਡ ਮੈਂਬਰ ਹੋਣੇ
ਹੂੰ ਹੂੰ।
ਤੇ ਹਰਿਆਣਾ ਸਰਕਾਰ ਤੇ ਇਲੈਕਸ਼ਨ ਕਮਿਸ਼ਨ ਨੇ ਸਾਰਾ ਸਿਸਟਮ ਹੀ ਬਦਲ ਕੇ ਰੱਖ ਦਿੱਤਾ ਹੈ।
ਹੂੰ। ਹੂੰ ਜੀ।
ਸ਼੍ਰੋਮਣੀ ਕਮੇਟੀ ਦੇ ਹੋਰ ਲਾਅ ਨੇ, ਇਹਨਾਂ ਆਪਣੇ ਲਾਅ ਬਣਾ ਦਿੱਤੇ।
ਹੂੰ। ਹੂੰ ਇਹਦੇ ਚ ਹੁਣ ਨੌ ਨੋਮੀਨੇਟਡ ਹੋਣਗੇ ਜੀ?
ਨੌ ਨੋਮੀਨੇਟਡ ਹੋਣੇ, ਚਾਲੀ ਅਸੀਂ ਮੈਂਬਰ।
ਹੂੰ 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 ਚਾਲੀ ਦੇ ਵਿੱਚੋਂ ਨੌ ਨੌ ਤੁਹਾਡੇ ਆਪਣੇ ਹੈ ਜੀ?
ਜਿਹਨੂੰ ਨੌ ਨਹੀਂ ਜੀ, ਨੌ ਮੇਰੇ ਆਪਣੇ ਨੇ, ਨੌ ਹੀ ਨੋਮੀਨੇਟਡ ਕਰਨੇ ਨੇ, ਟੋਟਲ ਸੰਖਿਆ ਚਾਲੀ।
ਹਾਂ ਹਾਂ ਜੀ। ਚਾਲੀ ਜੀ ਬਿਲਕੁਲ ਜੀ ਜੀ।
ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ ਵਾਂ,
ਹਾਂ ਜੀ।
ਉਹਦੇ ਵਿੱਚ ਇੱਕ ਸੌ ਪੈਂਹਠ ਦਾ ਹਾਊਸ ਇਲੈਕਟਿਵ ਹੋ ਜਾਂਦਾ, ਤੇਰਾਂ ਨੋਮੀਨੇਟਡ ਕਰਨੇ ਆ
ਹਾਂ, ਤੇਰਾਂ ਹੁੰਦੇ ਜੀ।
ਤੇ ਤੇਰਾਂ ਬੰਦੇ, ਤੇਰਾਂ ਮੈਂਬਰ ਇੱਕ ਆਪਣਾ ਮੈਂਬਰ ਕੋਆਪਟ ਕਰਨ ਦਾ ਅਧਿਕਾਰ ਰੱਖਦੇ ਨੇ।
ਹੂੰ ਓਕੇ ਜੀ।
ਉਹਨੂੰ ਆਪਾਂ ਇੰਡੀਵਿਜੂਅਲ ਇਲੈਕਸ਼ਨ ਕਹਿੰਦੇ ਆ ਵੀ ਤੇਰਾਂ ਇੰਡੀਵਿਜੂਅਲ ਬੰਦੇ ਇੱਕ ਇੰਡੀਵਿਜੂਅਲ ਬੰਦਾ ਚੁੱਕ ਸਕਦੇ ਨੇ, ਉੱਥੇ ਨੰਬਰਿੰਗ ਨਹੀਂ ਚੱਲਦੀ।
ਹੂੰ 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 ਹੂੰ
ਪਰ ਹਰਿਆਣਾ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਨੇ ਨੰਬਰਿੰਗ ਦਾ ਖੇਡ ਖੇਡੀ ਹੈ
ਹੂੰ ਜੀ।
ਵੀ ਚਾਲੀ ਦੇ ਚਾਲੀ ਮੈਂਬਰ ਜਿਹੜੇ ਨੇ, ਇੱਕ ਮੈਂਬਰ ਦਾ ਪਹਿਲੋਂ ਜਿਵੇਂ ਜਰਨਲ ਦੇ ਦੋ ਨੇ, ਇੱਕ ਮੈਂਬਰ ਦਾ ਜਰਨਲ ਵਾਸਤੇ ਬੁਲਾਇਆ ਜਾਏਗਾ ਵੀ ਕੌਣ ਜਰਨਲ ਕੋਆਪਟ ਹੋਣਾ ਚਾਹੁੰਦਾ ਹੈ।
ਹੂੰ ਜੀ।
ਉਹ ਉਹ ਐਨੀਥਿੰਗ ਏ ਬੀ ਸੀ ਡੀ ਕੋਈ ਵੀ ਨਾ ਹੋਵੇਗਾ, ਉਹਦੇ ਨਾਂ ਤੇ ਇਲੈਕਸ਼ਨ ਕਮਿਸ਼ਨ ਪੁੱਛੇਗਾ ਵੀ ਕਿੰਨੇ ਇਹਦੇ ਨਾਲ ਸਹਿਮਤ ਨੇ, ਇਸ ਇਹ ਇਸ ਨੋਮੀਨੇਟਡ ਮੈਂਬਰ ਵਾਸਤੇ ਕਿੰਨੇ ਚਾਲੀਆਂ 'ਚ ਸਹਿਮਤ ਨੇ।
ਹਾਂ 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 ਜੀ। ਹੂੰ ਅੱਛਾ ਓਕੇ। ਹੂੰ ਹੂੰ ਹੂੰ
ਜੇ ਤੇ ਉਸ ਮੈਂਬਰ ਨੂੰ ਇੱਕੀ
ਹੂੰ।
ਹਾਮੀ ਭਰ ਦਿੰਦੇ ਨੇ ਜਾਂ ਵੋਟ ਪਾ ਦਿੰਦੇ ਨੇ
ਹੂੰ ਹੂੰ ਹੂੰ।
ਜਾਂ ਆਪਣਾ ਸਮਰਥਨ ਦੇ ਦਿੰਦੇ ਨੇ, ਫਿਰ ਉਹਨੂੰ ਕੋਈ ਹਰਾ ਨਹੀਂ ਸਕਦਾ ਕਿਉਂਕਿ ਇੱਕੀ ਜੁਦਾਈ ਅੰਕੜਾ ਹੈ।
ਹੂੰ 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 ਜੀ।
ਜੇ ਮੰਨ ਲਓ ਉਹਨੂੰ ਅਠਾਰਾਂ ਪੈਂਦੇ ਨੇ,
ਹੂੰ ਹੂੰ।
ਫਿਰ ਉਹ ਦੂਜੇ ਨੂੰ ਪੁਕਾਰਦੇ ਨੇ ਵੀ ਦੂਜਾ ਕੌਣ ਚਾਹਵਾਨ, ਫਿਰ ਦੂਜਾ ਆਏਗਾ, ਉਹਨੂੰ ਦਸ ਮਿਲ, ਬਾਰਾਂ ਮਿਲ, ਜੋ ਵੀ ਮਿਲ, ਐਨੀਥਿੰਗ।
ਹੂੰ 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 ਹੂੰ। ਜੀ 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 ਜੀ।
ਫਿਰ ਇਲੈਕਸ਼ਨ ਕਮਿਸ਼ਨ ਕਹੇਗਾ ਵੀ ਜਨਰਲ ਚ ਹੋਰ ਵੀ ਚਾਹਵਾਨ ਨੇ, ਮੰਨ ਲਓ ਤੀਜਾ ਕੈਂਡੀਡੇਟ ਹੋਰ ਆ ਜਾਂਦਾ,
ਹੂੰ ਜੀ। ਓਕੇ ਓਕੇ ਓਕੇ।
ਉਹਨੂੰ ਕਿੰਨੇ ਸਮਰਥਨ ਦਿੰਦੇ ਨੇ ਮੈਂਬਰ।
ਹੂੰ।
ਜਿੰਨਾ ਚਿਰ ਕੈਂਡੀਡੇਟ ਆਉਂਦੇ ਰਹਿਣਗੇ ਓਨਾ ਚਿਰ ਇਲੈਕਸ਼ਨ ਕਮਿਸ਼ਨ ਕਹਿੰਦਾ ਰਹੇਗਾ।
ਹੂੰ।
ਜਦੋਂ ਕੋਈ ਨਹੀਂ ਕਹੇਗਾ, ਮੰਨ ਲਓ ਤਿੰਨਾਂ ਤੇ ਆਣ ਕੇ ਸਟਾਪ ਹੋ ਜਾਂਦਾ ਹੈ ਵੀ ਤਿੰਨਾਂ ਤੋਂ ਵੱਧ ਹੋਰ ਕੋਈ ਨਹੀਂ ਚਾਹ ਚਾਹਵਾਨ,
ਹੂੰ। ਹੂੰ ਜੀ।
ਫਿਰ ਉਹਨਾਂ ਦੇ ਨੰਬਰ ਗਿਣੇ ਜਾਣਗੇ ਵੀ ਤਿੰਨਾਂ ਚੋਂ ਵੱਧ ਨੰਬਰ ਚਾਲੀਆਂ ਚੋਂ ਕਿੰਨੇ ਦਾ ਹੈ,
ਹੂੰ ਜੀ ਜੀ।
ਉਹਨੂੰ ਇਲੈਕਟ ਕੀਤਾ ਜਾਏਗਾ। ਇਹ ਹੁੰਦਾ ਨੰਬਰਿੰਗ ਦਾ ਖੇਲ ਜੋ ਸਰਕਾਰ ਨੇ ਉਲਟਾ ਹੀ ਚਲਾਇਆ ਇਲੈਕਸ਼ਨ ਕਮਿਸ਼ਨ।
Okay okay.
ਹੋਣਾ ਤੇ ਇਹ ਚਾਹੀਦਾ ਸੀ ਵੀ ਚਾਲੀ ਮੈਂਬਰ ਸਾਂ, ਨੌ ਕੋਪ ਕਰਨੇ ਹਨ,
ਹੂੰ। ਹੂੰ।
ਸਾਢੇ ਚਾਰ ਮੈਂਬਰ ਤੇ ਇੱਕ ਮੈਂਬਰ ਚੁਣਿਆ ਜਾਂਦਾ, ਸਾਢੇ ਚਾਰ ਨਹੀਂ ਸਾਨੂੰ ਸਕਦੇ, ਨੌ ਦੋ ਚੁਣ ਸਕਦੇ ਨੇ ਇਕੱਠੇ।
ਹੂੰ।
ਜੇ ਨੌ ਹਨ ਮੈਂਬਰ ਤੇ ਉਹਨਾਂ ਕੋਲ ਦੋ ਦਾ ਅਧਿਕਾਰ ਮਿਲ ਜਾਣਾ ਚਾਹੀਦਾ ਸੀ।
ਹੂੰ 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 ਜੀ ਜੀ।
ਪਰ ਮੈਂ ਸਮਝਦਾ ਵੀ ਇਲੈਕਸ਼ਨ ਕਮਿਸ਼ਨ ਤੇ ਸਰਕਾਰ ਨੇ ਮਿਲ ਕੇ
ਹੂੰ।
ਇਹੋ ਜਿਹਾ ਸਿਸਟਮ ਲਾ ਦਿੱਤਾ ਹੈ,
ਹੂੰ ਹੂੰ ਹੂੰ।
ਕਿਉਂਕਿ ਜੇ ਸਾਡੇ ਕੋਲ ਇੱਕੀ ਮੈਂਬਰ ਹੁੰਦੇ ਫਿਰ ਸਾਡੇ ਨੌ ਦੇ ਨੌ ਚੁਣੇ ਜਾਣੇ।
ਹੂੰ ਹੂੰ ਹੂੰ।
ਜਦੋਂ ਵੀ ਵਾਰੀ ਹੁੰਦੀ ਇੱਕੀ ਮੈਂਬਰ ਸਾਡੇ ਇਕੱਠੇ ਹੋ ਕੇ ਕਹਿੰਦੇ ਨੇ ਸਾਡੇ ਮੈਂਬਰ, ਫਿਰ ਅਸੀਂ ਮਰਜ਼ੀ ਦੇ ਨੌ ਚੁਣ ਲੈਂਦੇ।
ਇਹ ਇਹ ਨੋਮੀਨੇਟ ਜਿਹੜੇ ਹੋਣਗੇ ਇਹਨਾਂ ਦੇ ਵਿੱਚੋਂ ਅੱਗੇ ਅ- ਅਹੁਦੇਦਾਰਾਂ ਦੇ ਅਧਿਕਾਰ ਰੱਖਦੇ ਆ, ਚੋਣ ਲੜ ਸਕਦੇ ਆ ਅਗਲੀ ਪ੍ਰਧਾਨ ਦੀ ਜਾਂ ਜਨਰਲ ਸੈਕਟਰੀ ਦੀ ਜਾਂ ਹੋਰ?
ਨਾ, ਜਿਹੜੇ ਨੋਮੀਨੇਟਿਡ ਹੁੰਦੇ ਨੇ ਉਹਨਾਂ ਨੂੰ ਕੇਵਲ ਤੇ ਕੇਵਲ ਵੋਟ ਦਾ ਅਧਿਕਾਰ ਹੁੰਦਾ।
ਅੱਛਾ ਜੀ, ਓਕੇ। ਅੱਛਾ, ਵੋਟ ਦਾ ਹੀ ਅਧਿਕਾਰ ਹੈ। ਜੀ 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 ਜੀ। ਫਿਰ ਇਹਦੇ ਲਈ ਤਾਂ ਸਰਕਾਰ ਆਪਣੇ ਪੱਧਰ ਤੇ ਕਾਫੀ ਦਖਲਅੰਦਾਜ਼ੀ ਕਰ ਸਕੇਗੀ ਨੋਮੀਨੇਟ।
ਬਾਕੀ ਨਹੀਂ, ਮੇਰੀ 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 ਗੱਲ ਸੁਣੋ, ਪਰ ਸ਼੍ਰੋਮਣੀ ਕਮੇਟੀ ਨੇ ਨੋਮੀਨੇਟਡ ਮੈਂਬਰ ਨੂੰ ਸੀਨੀਅਰ ਵਾਈਸ ਪ੍ਰਧਾਨ ਵੀ ਬਣਾਇਆ।
ਜੀ ਜੀ। ਹੂੰ।
ਰਘੂ ਜੀ ਨੋਮੀਨੇਟਡ ਹੁੰਦਾ ਰਿਹਾ ਹਮੇਸ਼ਾ।
ਹੂੰ, ਤੁਹਾਡੇ ਹਰਿਆਣੇ ਚੋਂ। ਜੀ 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 ਜੀ।
ਆਫਿਸ ਬੀਰੀਅਰ ਮੇਰਾ ਖਿਆਲ ਆ ਸਕਦਾ, ਪ੍ਰਧਾਨ ਨਹੀਂ ਬਣ ਸਕਦਾ,
ਓਕੇ ਜੀ ਜੀ ਜੀ।
ਮਤਲਬ ਐਗਜ਼ੈਕਟਿਵ ਬੋਡੀ ਚੁਣਿਆ ਜਾ ਸਕਦਾ ਜੇ ਸ਼੍ਰੋਮਣੀ ਕਮੇਟੀ ਦਾ ਲਾਅ ਵੇਖੀਏ ਤੇ।
ਹੂੰ ਹੂੰ ਹੂੰ। ਹੂੰ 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 ਜੀ ਜੀ।
ਹੁਣ ਸਾਡਾ ਲਾਅ ਜਿਹੜਾ ਹੈ ਉਹ ਜਿੰਨਾ ਚਿਰ ਸਾਡੀ ਇਲੈਕਟਿਡ ਬੋਡੀ ਹੋ ਕੇ ਲਾ ਰੈਗੂਲੇਸ਼ਨ ਨਹੀਂ ਬਣਾਉਂਦੀ ਓਨਾ ਚਿਰ ਵੀ ਸਾਡੇ ਤੇ ਸ਼੍ਰੋਮਣੀ ਕਮੇਟੀ ਦੇ ਸਾਡੇ ਐਕਟ ਦੋ ਹਜ਼ਾਰ ਚੌਦਾਂ ਲਿਖਿਆ ਕਿ ਓਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਲਾਅ ਚੱਲਣਗੇ।
ਹੂੰ। ਓਕੇ ਓਕੇ ਪਰ ਬਡੂੰਗਰ ਸਾਹਿਬ ਤਾਂ ਇੱਥੇ ਪ੍ਰਧਾਨ ਰਹੇ ਮੇਰੇ ਖਿਆਲ 'ਚ, ਇਹ ਵੀ ਨੋਮੀਨੇਟਡ ਮੈਂਬਰ ਸੀਗਾ।
ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲਦਾ ਰਿਹਾ,
ਜੀ ਜੀ ਜੀ। ਹੂੰ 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 ਜੀ ਜੀ ਜੀ।
ਪਰ ਸਾਡੇ 'ਚ ਕਲੀਅਰ ਕੀਤਾ ਵੀ ਨੋਮੀਨੇਟਡ ਬੰਦੇ ਨੂੰ ਵੋਟ ਦਾ ਹੀ ਅਧਿਕਾਰ ਹੋਵੇਗਾ।
ਹੂੰ। ਇਹ ਫਿਰ ਸਰਕਾਰ ਦੇ ਹੱਥ ਕਾਫੀ ਖੇ ਗੇਮ ਆ ਜਾਂਦੀ ਜੀ, ਬਿਲਕੁਲ ਜੀ।
ਮਤਲਬ ਨੌ ਬੰਦੇ ਚੁਣਨ ਵਾਸਤੇ ਸਰਕਾਰ ਹੀ ਭਾਰੀ ਪੈ ਗਈ।
ਹੂੰ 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 ਜੀ ਜੀ ਜੀ।
ਹੁਣ ਕਿਸੇ ਕੋਲ ਜੁਦਾਈ ਅੰਕੜਾ ਨਹੀਂ,
ਹੂੰ ਜੀ ਬਿਲਕੁਲ।
ਜੇ ਜਿਹਦੇ ਕੋਲ ਜੁਦਾਈ ਅੰਕੜਾ ਹੁੰਦਾ ਇੱਕੀ ਬੰਦੇ ਹੁੰਦੇ।
ਹੂੰ
ਹੁਣ ਮੈਨੂੰ ਨੌ ਬੰਦੇ ਤੇ ਮੇਰੇ ਆਪਣੇ ਹੋ ਗਏ ਮੈਂਬਰ,
ਹੂੰ
ਤੇ ਬਾਰਾਂ ਮੈਂਬਰ ਹੋਰ ਚਾਹੀਦੇ ਨੇ।
ਹੂੰ ਜੀ ਬਿਲਕੁਲ।
ਉਹ ਮੇਰਾ ਸਮਰ ਉਹ ਜਿਹੜੇ ਬਾਰਾਂ ਮੈਂਬਰ ਆਉਣਗੇ ਉਹ ਕਹਿਣਗੇ ਕਿ ਨੋਮੀਨੇਟ ਸਾਡਾ ਹੋਣਾ ਚਾਹੀਦਾ, ਤੇਰੇ ਕੋਲ ਤਾਂ ਨੌ ਨੇ, ਅਸੀਂ ਬਾਰਾਂ ਤੇਰੇ ਨਾਲ ਹੁੰਦੇ ਆ।
ਹੂੰ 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 ਹੂੰ।
ਪਾਰਟੀ ਦਾ ਨਾ ਉਹ ਵੀ ਫਿਰ ਉਹਨਾਂ ਦਾ ਹੀ ਹੋਵੇਗਾ ਨਾ।
ਫਿਰ ਝੀਂਡਾ ਸਾਹਿਬ, ਜਿਹੜੇ ਜਿਹੜੇ ਆਜ਼ਾਦ ਬਣੇ, ਤੁਹਾਡੇ ਹੀ ਉਮੀਦਵਾਰ ਸੀ, ਤੁਹਾਡੇ ਨਾਲ ਚੱਲਦੇ ਰਹੇ, ਤਾਂ ਉਹ ਵੀ ਤੁਹਾਡੇ ਵੱਲ ਹੁਣ ਕੋਈ ਪਾਲਾਬੰਦੀ ਹੋ ਰਹੀ ਹੋਏਗੀ?
ਹਾਂਜੀ, ਕੋਸ਼ਿਸ਼ ਕਰ ਰਹੇ ਹਾਂ, ਇੱਕ ਇੱਕ ਮੈਂਬਰ ਕੋਲ ਜਾ ਰਹੇ ਹਾਂ,
ਓਕੇ। ਜੀ ਜੀ ਜੀ। ਤੇ ਇਹ ਸ਼ੁਰੂਆਤ ਜੀ ਜੀ।
ਪਰ ਉਹ ਸਰਕਾਰ ਉਹਦੇ ਵਿੱਚ ਸਰਕਾਰ ਇੰਟਰਫੇਅਰ ਇੰਨਾ ਕਰ ਗਈ
ਹੂੰ ਜੀ ਬਿਲਕੁਲ।
ਕਿ ਇਹ ਬਾਈ ਮੈਂਬਰ ਆਜ਼ਾਦ ਨੇ
ਹੂੰ
ਤੇ ਇਹਨਾਂ ਨੂੰ ਬਾਈਆਂ ਦੇ ਟੋਲੇ ਨੂੰ ਇਕੱਠੀਆਂ ਕਰਕੇ ਤੇ ਇਹਨਾਂ ਹੀ ਪ੍ਰਧਾਨ ਬਣਾ ਦਿਓ।
ਹੂੰ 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 ਜੀ।
ਉਸ ਮੀਟਿੰਗ ਚੱਲ ਰਹੇ ਨੇ, ਮੀਟਿੰਗਾਂ ਉਹਨਾਂ ਦੀਆਂ ਚੱਲਦੀਆਂ ਨੇ ਪਈਆਂ,
ਅੱਛਾ ਅੱਛਾ, ਓਕੇ ਓਕੇ ਜੀ ਜੀ।
ਪਰ ਉਹ ਜਿਹੜੇ ਬਾਈ ਮੈਂਬਰ ਨੇ
ਹੂੰ ਹੂੰ।
ਉਹ ਅਠਾਰਾਂ ਤੋਂ ਵੱਧ ਅੱਜ ਤੱਕ ਇਕੱਠੇ ਨਹੀਂ ਹੋ ਸਕੇ। ਅਠਾਰਾਂ ਤੇ ਹੁੰਦੇ ਰਹੇ ਨੇ ਇਕੱਠੇ,
ਅੱਛਾ, ਅਠਾਰਾਂ ਤੋਂ ਉਹਨਾਂ ਦਾ ਵੀ ਗਿਣਤੀ ਅੱਗੇ ਨਹੀਂ ਵਧੀ। ਓਕੇ ਜੀ।
ਅਠਾਰਾਂ ਤੋਂ ਵੱਧ ਨਹੀਂ। ਅੱਜ ਵੀ ਉਹਨਾਂ ਦੇ ਮੀਟਿੰਗ ਅੱਜ ਵੀ ਅਠਾਰਾਂ ਹੀ ਹੈ।
ਉਂਝ ਝੀਂਡਾ ਸਾਹਿਬ, ਸਭ ਤੋਂ ਵੱਡਾ ਧੜਾ ਕਿਹਦਾ ਹੈ ਜਿਹਦੇ ਸਭ ਤੋਂ ਵੱਧ ਉਮੀਦਵਾਰ ਨੇ?
ਦੇਖੋ, ਉਹਦੇ ਨੌ ਮੇਰੇ ਕੋਲ ਨੇ,
ਅੱਛਾ, ਤੁਹਾਡਾ ਹੀ ਹੈ। ਓਕੇ ਜੀ ਜੀ।
ਦੂਜੇ ਦੇ ਬਾਦਲ ਦੇ ਛੇ ਨੇ, ਨਬੀ ਸਾਹਿਬ ਦੇ ਤਿੰਨ ਨੇ,
ਹੂੰ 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 ਹੂੰ
ਦਾਦੂ ਆਜ਼ਾਦ ਜਿਹੜੇ ਬੰਦੇ ਖਿਲਾ ਰਹੇ ਸਨ ਉਹਦੇ ਵੀ ਤਿੰਨ ਜਿੱਤੇ ਨੇ।
ਹੂੰ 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 ਓਕੇ ਜੀ।
ਵੱਡਾ ਧੜਾ ਹੀ ਨਹੀਂ,
ਓਕੇ ਓਕੇ ਜੀ ਜੀ ਜੀ।
ਪਰ ਮੈਨੂੰ ਵੀ ਕੋਪਟ ਦੇ ਜੁਦਾਈ ਅੰਕੜੇ ਵਾਸਤੇ ਬਾਰਾਂ ਮੈਂਬਰਾਂ ਦੀ ਲੋੜ।
ਹੂੰ ਵੈਸੇ ਨੈਤਿਕ ਤੌਰ ਤੇ ਤਾਂ ਅਧਿਕਾਰ ਤੁਹਾਡਾ ਬਣਦਾ ਵੈਸੇ, ਜੇ ਸਰਕਾਰ ਵੀ ਸੋਚੇ ਜਾਂ ਤੁਹਾਡੇ ਨਾਲ ਸਾਥੀ ਰਹੇ ਮੈਂਬਰ ਸੋਚਣ। ਬਿਲਕੁਲ ਜੀ।
ਸਾਡੇ ਇਹਦੇ ਵਿੱਚ ਇਹ ਲਿਖਿਆ ਕਿ ਪਹਿਲੀ ਮੀਟਿੰਗ ਜਿਹੜੀ ਹੈ ਉਹ ਇਲੈਕਸ਼ਨ ਕਮਿਸ਼ਨ ਬੁਲਾਏਗਾ, ਉਹਦੇ ਨੋਮੀਨੇਟ ਮੈਂਬਰ ਕਰੇਗਾ।
ਹੂੰ ਉਣੰਜਾ ਹੋ ਜਾਣਗੇ ਉਦੋਂ, ਬਿਲਕੁਲ ਜੀ।
ਹਾਂ, ਉਣੰਜਾ ਹੋ ਜਾਣਗੇ ਤੇ ਉਹ ਸਾਰੇ ਹੀ ਅਧਿਕਾਰ ਜਿਹੜੇ ਨੇ ਉਹ ਇਲੈਕਸ਼ਨ ਕਮਿਸ਼ਨ ਕੋਲ ਹੋਣਗੇ।
ਹੂੰ ਓਕੇ ਜੀ।
ਉਹਨੂੰ ਉਹਦੇ ਫੈਸਲੇ ਨੂੰ ਭਾਵੇਂ ਉਹ ਜਾਇਜ਼ ਕਰੇ ਭਾਵੇਂ ਨਜਾਇਜ਼ ਕਰੇ, ਸੁਪਰੀਮ ਕੋਰਟ ਵਿੱਚ ਚੈਲੰਜ ਨਹੀਂ ਤੁਸੀਂ ਕਰ ਸਕਦੇ, ਲਿਖਿਆ ਵਿੱਚ।
ਹੂੰ ਓਕੇ ਓਕੇ ਜੀ ਜੀ।
ਮਤਲਬ ਫੁੱਲ ਅਥਾਰਟੀ ਇਲੈਕਸ਼ਨ ਕਮਿਸ਼ਨ ਦੇ ਵੀ।
ਹੂੰ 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 ਜੀ ਜੀ ਜੀ।
ਉਹ ਨਵਾਂ ਦੇ ਨਵੇਂ ਲਿਸਟ ਬਣਾ ਕੇ ਸਰਕਾਰ ਨੂੰ ਭੇਜਦਾ ਹੈ ਵੀ ਆਹ ਨੌ ਮੈਂਬਰ ਨੋਮੀਨੇਟਡ ਹੋ ਗਏ, ਆਪਣੀ ਮਰਜ਼ੀ ਦੇ ਭਾਵੇਂ ਕਰਕੇ ਘੱਲਦਾ ਹੈ।
ਹੂੰ ਜੀ ਜੀ। ਹੂੰ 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 ਜੀ ਜੀ ਜੀ।
ਤੇ ਅਸੀਂ ਸੁਪਰੀਮ ਕੋਰਟ ਵੀ ਨਹੀਂ ਜਾ ਸਕਦੇ ਉਹਦੇ ਉਹਦੇ ਫੈਸਲੇ 'ਚ।
ਹੂੰ ਹੂੰ। ਝੀਂਡਾ ਸਾਹਿਬ, ਖੈਰ ਤੁਸੀਂ ਤੁਹਾਨੂੰ ਜੋੜ ਤੋੜ ਕਾਫੀ ਕਰਨਾ ਵੀ ਪੈਣਾ, ਤੇ ਇਹ ਸਿੱਖ ਸੰਮੇਲਨ ਦਾ ਕੀ ਮਕਸਦ ਹੈ, ਕਿਸ ਤਰ੍ਹਾਂ ਦਾ ਇਹਦੇ 'ਚ?
ਹਾਂ, ਮੈਂ ਉਹ ਹੀ ਦੱਸਣ ਲੱਗਾ।
ਹਾਂ ਜੀ। ਪਹਿਲੀ ਫਰਵਰੀ ਨੂੰ ਕਰਨਾਲ ਸੱਦਿਆ ਨਾ ਜੀ?
ਕਰਨਾਲ ਪਹਿਲੀ ਫਰਵਰੀ ਨੂੰ ਗਿਆਰਾਂ ਵਜੇ, ਡੇਰਾ ਬਾਬਾ ਕਾਰ ਸੇਵਾ,
ਜੀ ਜੀ। ਜੀ ਜੀ।
ਕਲੰਦਰੀ ਗੇਟ।
ਜੀ ਜੀ।
ਉਹ ਸੱਦਣ ਦੀ ਹੀ ਲੋੜ ਇਸੇ ਕਰਕੇ ਪੈ ਗਈ।
ਜੀ।
ਸੰਗਤ ਹੁਣ ਕਹਿੰਦੀ ਹੈ ਨਾ ਸਰਕਾਰ ਦੇ ਬੰਦੇ ਨਾਲ ਜਾਣਾ, ਨਾ ਅਕਾਲੀ ਦਲ ਬਾਦਲ ਨਾਲ ਜਾਣਾ।
ਅੱਛਾ, ਓਕੇ।
ਜੇ ਤੁਸੀਂ ਉੱਧਰ ਜਾਂਦੇ ਹੋ ਤਾਂ ਅਸੀਂ ਤੁਹਾਡਾ ਵਿਰੋਧ ਕਰਾਂਗੇ।
ਹੂੰ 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 ਹੂੰ।
ਅਸੀਂ ਨੌ ਆ, ਲੋੜ ਹੈ ਸਾਨੂੰ ਹੋਰ ਬਾਰਾਂ।
ਹੂੰ। <laughs> ਜੀ ਜੀ ਬਿਲਕੁਲ। ਹਾਂ।
ਅਸਾਂ ਸੰਗਤ ਨੂੰ ਇਸੇ ਕਰਕੇ ਸੱਦਿਆ ਹੈ, ਪਰ ਸੰਗਤ ਆਪਣੇ ਸੁਝਾਅ ਦਿਓ ਸਾਨੂੰ
ਹੂੰ ਜੀ ਜੀ। ਹਾਂ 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 ਜੀ।
ਵੀ ਸਾਨੂੰ ਕਿੱਥੇ ਖਿਲਾਰਨਾ ਜੇ ਤੇ ਕਿੱਧਰ ਤੋਰਨਾ ਜੇ,
ਹਾਂ, ਮਤਲਬ ਜੇ ਤੁਸੀਂ ਕਹਿੰਦੇ ਹੋ ਵੀ ਸੱਤਾ ਧਿਰ ਵੱਲ ਜਾਈਏ ਤਾਂ ਕੀ ਜੋੜ ਤੋੜ ਹੋਏ, ਤੇ ਜੇਕਰ ਕਹਿੰਦੇ ਹੋ ਵਿਰੋਧੀ ਧਿਰ, ਹਾਂ, ਬਿਲਕੁਲ।
ਕਿਹਦੇ ਨਾਲ ਕਰੀਏ, ਕਿਹਦੇ ਨਾਲ ਕਰੀਏ,
ਹਾਂ, ਕਿਹਦੇ ਨਾਲ ਕਰੀਏ ਜੀ।
ਬੀਜੇਪੀ ਨਾਲ ਕਰੀਏ, ਅਕਾਲੀ ਦਲ ਬਾਦਲ ਨਾਲ ਕਰੀਏ ਕਿ ਹੋਰ ਕਿਸੇ ਧੜੇ ਨਾਲ ਕਰੀਏ,
ਹਾਂ। ਹੂੰ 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 ਹੂੰ।
ਨਲਵੀ ਨਾਲ ਕਰੀਏ ਜਿਹਦੇ ਤਿੰਨ ਮੈਂਬਰ ਨੇ,
ਹਾਂ, ਇਹ ਬਲਦੇਵ ਸਿੰਘ ਕੈਂਪਰੀ ਕਰ ਰਹੇ।
ਉਹਦੇ ਕੋਲ ਤਿੰਨ ਨੇ, ਨੌ ਤੇ ਤਿੰਨ ਬਾਰਾਂ ਫਿਰ ਵੀ ਹੁੰਦੇ ਆ।
ਹਾਂ, ਬਾਰਾਂ ਹੁੰਦੇ ਬਿਲਕੁਲ।
ਤੇ ਸਰਕਾਰ ਆਪਣੇ ਤੌਰ ਤੇ ਕੋਸ਼ਿਸ਼ ਕਰਦੀ ਏ ਵੀ ਗੁਰੂ ਘਰਾਂ ਤੇ ਪ੍ਰਬੰਧ ਸਾਡੇ ਹੱਥ ਵਿੱਚ ਆਵੇ, ਆਜ਼ਾਦਾਂ ਦਾ ਹੀ
ਹੂੰ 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 ਜੀ ਜੀ।
ਚਿਹਰਾ ਆਜ਼ਾਦਾਂ ਨੇ ਵਿਖਾ ਰਹੇ ਨੇ, ਪਿੱਛੇ ਸਰਕਾਰ ਕੰਮ ਕਰ ਰਹੀ।
ਹੂੰ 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 ਜੀ ਜੀ ਜੀ।
ਅਕਾਲੀ ਦਲ ਬਾਦਲ ਜੀ ਦੇ ਕੋਲ ਛੇ ਨੇ, ਉਹ ਵੀ ਆਜ਼ਾਦਾਂ ਦੇ ਕਲੇਮ ਕਰਕੇ ਉਹ ਵੀ ਪ੍ਰਬੰਧ ਲੈਣ ਦੀ ਸੋਚਦਾ ਪਿਆ।
ਅੱਛਾ ਜੀ ਜੀ ਓਕੇ।
ਇਸੇ ਕਰਕੇ ਹੁਣ ਸੰਗਤ ਨੂੰ ਇਕੱਠ ਕੀਤਾ ਹੈ।
ਹੂੰ ਹੂੰ ਹੂੰ।
ਬਸ ਸੰਗਤ ਸਾਨੂੰ ਸੁਝਾਅ ਦੇ ਕਿ ਅਕਾਲੀ ਦਲ ਬਾਦਲ ਦੇ ਨਾਲ ਜਾਣਾ ਹੈ ਜਾਂ ਜਿਹੜੇ ਆਜ਼ਾਦ ਉਮੀਦਵਾਰ ਬੀਜੇਪੀ ਦੇ ਨੇ ਉਹਨਾਂ ਕੋਲ ਜਾਣਾ ਹੈ ਕਿ ਸੱਤਾ ਤੋਂ ਬਾਹਰ ਰਹਿਣਾ।
ਓਕੇ। ਹੂੰ ਹੂੰ ਓਕੇ।
ਕਿੰਨੇ ਕਿੰਨੇ ਏਜੰਡੇ ਸੰਗਤ ਅੱਗੇ ਰੱਖਾਂਗੇ,
ਹੂੰ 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 ਓਕੇ ਓਕੇ।
ਕਿਉਂਕਿ ਨੌ ਆ, ਨੌ ਦੇ ਦਸ ਤੇ ਹੋ ਗਏ, ਗਿਆਰਾਂ ਵੀ ਹੋ ਗਿਆ, ਬਾਰਾਂ ਵੀ ਹੋ ਗਏ, ਪਰ ਬਾਰਾਂ ਵੀ ਤੇ ਨਹੀਂ ਸੱਤਾ ਜਾ ਸਕਦੇ, ਕੀ ਚਾਹੀਦੇ ਨੇ।
ਹੂੰ ਹੂੰ ਹੂੰ। ਹਾਂ, ਇੱਕ ਹੀ ਚਾਹੀਦੀ, ਬਿਲਕੁਲ ਬਿਲਕੁਲ ਬਿਲਕੁਲ।
ਸੰਗਤ ਨੂੰ ਕਲੀਅਰ ਕਰਾਂਗੇ ਵੀ ਸਾਡੇ ਕੋਲ ਬਾਰਾਂ ਮੈਂਬਰ ਨੇ,
ਹੂੰ।
ਸਾਨੂੰ ਜੇ ਤੁਸੀਂ ਹੁਕਮ ਕਰਦੇ ਹੋ ਵੀ ਆਪੋਜੀਸ਼ਨ ਸਿਰਫ ਉਹ ਕਿਸੇ ਦੀ ਸਹਾਇਤਾ ਨਹੀਂ ਲੈਣੀ,
ਅੱਛਾ, ਨੌ ਤੇ ਤਿੰਨ ਬਾਰਾਂ ਹੋ, ਬਾਰਾਂ ਤੱਕ ਗਿਣਤੀ ਪਹੁੰਚ ਗਈ ਤੁਹਾਡੀ।
ਆ ਬਾਰਾਂ ਤੱਕ ਹੋ ਗਏ ਅਸੀਂ।
ਹੂੰ ਹੂੰ ਜੀ ਜੀ ਜੀ।
ਜੇ ਤੇ ਤੁਸੀਂ ਚਾਹੁੰਦੇ ਹੋ ਕਿ ਬਾਰਾਂ ਦੇ ਬਾਰਾਂ ਆਪੋਜੀਸ਼ਨ ਸੰਗਤ ਚਾਹੁੰਦੀ ਹੈ ਤੇ ਅਸੀਂ ਕਿਸੇ ਦੀ ਸਹਾਇਤਾ ਨਹੀਂ ਲੈਂਦੇ, ਆਪੋਜੀਸ਼ਨ ਬਹਿ ਜਾਣ।
ਹੂੰ ਹਾਂ ਬਿਲਕੁਲ। ਹੂੰ ਹੂੰ ਹੂੰ
ਜੇ ਤੁਸੀਂ ਚਾਹੁੰਦੇ ਹੋ ਵੀ ਸੰਘਰਸ਼ ਕੀਤਾ ਹੈ ਤੇ ਕਿਸੇ ਨਾਲ ਸਮਝੌਤਾ ਕਰਕੇ ਗੁਰੂ ਘਰਾਂ ਦਾ ਪ੍ਰਬੰਧ ਸੰਭਾਲੋ,
ਹੂੰ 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 ਹੂੰ।
ਤੇ ਫਿਰ ਸਾਨੂੰ ਦੱਸੋ ਵੀ ਕਿਹੜੀ ਪਾਰਟੀ ਦਾ ਸਮਰਥਨ
ਕਹਿੰਦਾ ਭਾਵ ਕਿ ਸਾਰਾ ਕੁਝ ਤੁਸੀਂ ਫੇਰ ਸੰਗਤ ਤੇ ਛੱਡ ਦਿੱਤਾ ਇੱਕ ਵਾਰ।
ਸੰਗਤ ਚ।
ਤੇ ਇਸ ਤੋਂ ਪਹਿਲਾਂ ਖੈਰ ਜੋ ਸਿਆਸੀ ਲਿਹਾਜ਼ ਉੱਤੇ ਜੋੜ ਤੋੜ ਝੀਂਡਾ ਸਾਹਿਬ ਅਕਸਰ ਹੁੰਦੀ ਹੁੰਦੇ ਨੇ, ਸ਼ੁਰੂ ਹੋ ਜਾਂਦੇ ਆ।
ਤੇ ਸੰਗਤ ਨੂੰ
ਕਹਿੰਦਾ ਭਾਵ ਤੁਹਾਡੀ ਜਿਵੇਂ ਕਿ ਅਕਾਲੀ ਦਲ ਬਾਦਲ ਵੱਲੋਂ ਉੱਥੇ ਅਗਵਾਈ ਕਰ ਰਹੇ ਨੇ ਬਲਦੇਵ ਸਿੰਘ ਕਾਇਮਪੁਰੀ ਸਾਹਿਬ, ਦੀਦਾਰ ਸਿੰਘ ਨਲਵੀ ਦਾ ਆਪਣਾ ਗਰੁੱਪ ਹੈ, ਇਹਨਾਂ ਸਾਰੇ ਆਗੂਆਂ ਨਾਲ ਵਿੱਚ ਵਿਚਾਲੇ ਕੋਈ ਮੀਟਿੰਗ ਦਾ ਤੁਹਾਡੀ ਹੋਈ ਹੈ, ਫਿਜ਼ੀਕਲੀ ਤੌਰ ਤੇ ਬੈਠਕ ਹੋਈ ਹੈ, ਫੋਨ ਤੇ ਗੱਲਬਾਤ, ਕੋਈ ਇਸ ਤਰ੍ਹਾਂ ਦੀ ਗੱਲਬਾਤ?
ਹਾਂ ਜੀ, ਇਹ ਫੋਨ ਤੇ ਵੀ ਨਲਵੀ ਸਾਹਿਬ ਨਾਲ ਹੋਈ ਹੈ।
ਅੱਛਾ ਜੀ ਜੀ, ਕਿਉਂਕਿ ਉਹ ਤੁਹਾਡੇ ਨਾਲ ਸ਼ੁਰੂ ਤੋਂ ਰਹੇ ਜਦੋਂ ਤੁਸੀਂ ਸੰਘਰਸ਼ ਕੀਤਾ ਤੇ ਤੁਹਾਡਾ ਤੇ ਨਲਵੀ ਸਾਹਿਬ ਦਾ ਨਾਂ ਵਧੀਆ ਰਿਹਾ, ਚੱਲਦਾ ਰਿਹਾ।
ਰਹਿ ਤੇ ਤੇ ਬਾਕੀ
ਜੀ ਬਿਲਕੁਲ।
ਹਾਂ ਜੀ, ਬਾਕੀ ਅਕਾਲੀ ਦਲ ਬਾਦਲ ਨਾਲ ਹਾਲੇ ਤੱਕ ਕੋਈ ਸੰਪਰਕ ਨਹੀਂ ਹੋਇਆ, ਇਸੇ ਕਰਕੇ ਹੀ ਸੰਗਤ ਸੰਮੇਲਨ ਸੱਦਿਆ,
ਹੂੰ ਓਕੇ।
ਕਿਉਂਕਿ ਦੋ ਤਰੀਕ ਦੀ ਕੋਪਸ਼ਨ ਹੈ।
ਹਾਂ ਹਾਂ।
ਪਤਾ ਨਹੀਂ, ਮੈਨੂੰ ਪਤਾ ਲੱਗਾ, ਜਾਣਕਾਰੀ ਮਿਲੀ ਵੀ ਸ਼ਾਇਦ ਕੋਪਸ਼ਨ ਅਗਰ ਚੱਲ ਰਹੀ ਹੈ, ਉਹ ਵੱਖਰੀ ਗੱਲ ਹੈ।
ਇਹ ਤਰੀਕ ਆ ਗਈ ਜੀ?
ਫਿਰ
ਕਦੋਂ ਤਰੀਕ ਤਾਂ ਨਹੀਂ ਆਈ ਪ੍ਰਧਾਨਗੀ ਅਹੁਦੇਦਾਰਾਂ ਦੀ ਚੋਣ ਦੀ?
ਨਹੀਂ ਨਹੀਂ ਦੋ ਤਰੀਕ ਨੂੰ ਕੋਪਸ਼ਨ ਦੀ ਤਰੀਕ ਰੱਖੀ ਗਈ ਹੈ,
ਅੱਛਾ, ਦੋ ਤਰੀਕ ਦੀ ਹੈ, ਓਕੇ ਜੀ ਜੀ ਜੀ, ਦੋ ਫਰਵਰੀ ਦੀ।
ਇਸੇ ਕਰਕੇ ਇੱਕ ਤਰੀਕ ਦਾ ਹਾਊਸ ਸੰਮੇਲਨ ਸੱਦਿਆ
ਓਕੇ, ਇੱਕ ਦਿਨ ਪਹਿਲਾਂ। ਜੀ ਜੀ।
ਇੱਕ ਦਿਨ ਪਹਿਲਾਂ, ਤਾਂ ਕਿ ਸੰਗਤ ਦੀ ਰਾਏ ਲਈ ਜਾ ਸਕੇ
ਹੂੰ ਹੂੰ ਹੂੰ। ਅੱਛਾ, ਤੁਹਾਡੇ ਕਹਿਣ ਦਾ ਭਾਵ ਕਿ ਬਾਦਲਾਂ ਕਰਕੇ ਤੁਹਾਨੂੰ ਸਿੱਖ ਸੰਮੇਲਨ ਸੱਦਣਾ ਪਿਆ।
ਵੀ ਅਸੀਂ ਕਿਹਦੇ ਨਾਲ ਮਿਲ ਕੇ ਬਾਦਲਾਂ ਕਰਕੇ ਵੀ, ਸਰਕਾਰ ਕਰਕੇ।
ਸਰਕਾਰ ਕਰਕੇ ਵੀ, ਹਾਂ ਬਿਲਕੁਲ ਜੀ ਜੀ ਜੀ। ਤੇ ਸਰਕਾਰ ਨਾਲ ਕੋਈ ਰਾਬਤਾ ਬਣਿਆ ਹੋਵੇ ਜਾਂ ਸਰਕਾਰ ਨੇ ਤੁਹਾਡੇ ਤੱਕ ਅਪਰੋਚ ਕੀਤੀ ਹੋਵੇ?
ਜੇ ਤਾਂ ਸੰਗਤ ਨਹੀਂ, ਦੇਖੋ ਸਰਕਾਰ ਸਰਕਾਰ ਹੁੰਦੀ ਹੈ, ਉਹਦੇ ਜ਼ਰੂਰ ਉਹਦੇ ਜ਼ਰੂਰ ਸਮਝਦੀ ਨਹੀਂ।
ਹਾਂ ਬਿਲਕੁਲ। ਹੂੰ ਜੀ।
ਤੇ ਬਾਦਲ ਕੇ ਦੇ ਹੰਕਾਰੀ ਨੇ
ਹੂੰ ਹੂੰ ਹੂੰ
ਬਈ ਅਸੀਂ ਤੇ ਮੈਂਬਰ ਤੋੜ ਕੇ ਲੈ ਜਾਣੇ ਨੇ ਝੀਂਡੇ ਦੇ,
ਹੂੰ ਅੱਛਾ।
ਜਾਂ ਜਾਂ ਆਜ਼ਾਦ ਤੋੜ ਲੈਣੇ ਨੇ।
ਹਾਂ ਹਾਂ ਹਾਂ।
ਸਰਕਾਰ ਵੀ ਇਸੇ ਫਿਰਾਕ ਵਿੱਚ, ਉਹ ਕਿਉਂ ਗੱਲ ਕਰੇਗੀ? ਕਮਜ਼ੋਰ ਤੇ ਅਸੀਂ ਹਾਂ ਨਾ।
ਹੂੰ ਜੀ ਜੀ।
ਇਕਨੋਮਿਕ ਪਾਵਰ ਨੂੰ ਵੇਖੀਏ, ਬਾਦਲ ਸਾਹਿਬ ਬਹੁਤ ਅਮੀਰ ਨੇ, ਬਹੁਤ ਤਗੜੇ ਨੇ, ਸਾਡੇ ਕੋਲ ਸਾਡੇ ਕੋਲ ਅਸੀਂ ਤੇ ਆਮ ਇਨਸਾਨ
ਕੀ ਉਹਨਾਂ ਦੀ ਸਰਗਰਮੀ ਹਰਿਆਣਾ 'ਚ ਹਰਿਆਣੇ 'ਚ ਸਰਗਰਮੀ ਵੀ ਦੇਖਣ ਨੂੰ ਮਿਲ ਰਹੀ ਹੈ ਕਾਫੀ ਇਹ ਬਾਦਲ ਧੜੇ ਦੀ?
ਨਾ ਕੋਈ ਖਾਸ ਨਹੀਂ। ਹਾਲੀ ਕਿ ਇਨੈਲੋ ਪਾਰਟੀ ਅਭੈ ਚੌਟਾਲਾ ਉਹਨਾਂ ਦਾ ਪੂਰਾ ਸਾਥ ਦੇ ਰਿਹਾ।
ਅੱਛਾ ਜੀ, ਇਨੈਲੋ, ਓਕੇ।
ਇਨੈਲੋ ਹੁਣ ਦੋ ਸ਼ਖਸੀਅਤਾਂ ਸਾਡੇ ਸਾਹਮਣੇ ਨੇ,
ਹੂੰ ਹੂੰ ਜੀ।
ਇੱਕ ਇਨੈਲੋ ਤੇ ਅਕਾਲੀ ਦਲ ਇਕੱਠਾ,
ਹੂੰ ਹੂੰ ਹੂੰ
ਇੱਕ ਆਜ਼ਾਦਾਂ ਦੇ ਚਿਹਰੇ ਨੂੰ ਅੱਗੇ ਲਾ ਕੇ ਪਿੱਛੇ ਸਰਕਾਰ।
ਹੂੰ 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 ਜੀ।
ਸਾਨੂੰ ਦੋ ਸ਼ਖਸੀਅਤਾਂ ਨਾਲ ਲੜਨਾ ਪੈ ਰਿਹਾ।
ਹਾਂ ਹਾਂ ਹਾਂ, ਓਕੇ ਓਕੇ ਓਕੇ।
ਇਹ ਮਕਸਦ ਹੀ ਇਸੇ ਕਰਕੇ ਬੁਲਾਉਣਾ ਪਿਆ ਹੈ ਬਸ ਸੰਗਤ ਤੋਂ ਪੁੱਛਣਾ ਵੀ ਸਾਨੂੰ ਕਿੱਥੇ ਖੜਿਆ ਕਰਨਾ, ਜਿੱਥੇ ਕਹੋਗੇ ਖੜੇ ਹੋਵਾਂਗੇ।
ਹੂੰ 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 ਕੋਈ ਅਨੁਮਾਨ ਹੈ ਸੰਗਤ ਤੁਹਾਨੂੰ ਕਿੱਥੇ ਖੜਾ ਕਰ ਸਕਦੀ ਹੈ, ਕਿਸ ਤਰ੍ਹਾਂ ਦਾ ਡਾਇਰੈਕਸ਼ਨ ਆ ਸਕਦਾ?
ਹਾਂ ਹਾਂ
ਕਈ ਵਾਰੀ ਸੰਭਾਵੀ ਅਨੁਮਾਨ ਹੁੰਦਾ ਵੀ ਹਾਂ ਇਸ ਤਰ੍ਹਾਂ ਦਾ ਹੋਏਗਾ।
ਬਈ ਸੰਗਤ ਕੋ ਪੁੱਛਾਂਗੇ ਵੀ ਸਾਨੂੰ ਖੜਿਆ ਕਿੱਥੇ ਕਰਨਾ ਜੇ, ਤੇ ਜੇ ਤੋਰਨਾ ਜੇ ਤੇ ਕਿਹਨਾਂ ਨਾਲ ਤੋਰਨਾ।
ਹੂੰ। ਨਹੀਂ ਝੀਂਡਾ ਸਾਹਿਬ, ਮੇਰਾ ਸਵਾਲ ਹੈ ਕਿ ਤੁਹਾਨੂੰ ਕੋਈ ਸੰਭਾਵੀ ਅਨੁਮਾਨ ਹੈ ਕਿ ਸੰਗਤ ਆਹ ਦਿਸ਼ਾ ਦੇ ਸਕਦੀ ਹੈ?
ਬਿਲਕੁਲ ਦੇਗੀ ਸੰਗਤ।
ਨਹੀਂ, ਅਨੁਮਾਨ ਹੈ ਕਿਸ ਤਰ੍ਹਾਂ ਦਾ ਫੈਸਲਾ ਦੇਗੀ?
ਉਹ ਹੁਣ ਸੰਗਤ ਦੇ ਵਿਚਾਰ ਲੈਣ ਤੋਂ ਬਾਅਦ ਹੀ ਪਤਾ ਲੱਗੇਗਾ।
ਹੂੰ ਜੀ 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 ਓਕੇ।
ਅਸਾਂ ਸੰਗਤ ਸੰਮੇਲਨ ਸਦਾ ਲਿਆ, ਸੱਦ ਲਿਆ
ਹੂੰ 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 ਹੂੰ
ਸੁਝਾਅ ਸੰਗਤ ਦੇ ਲੈਣ ਵਾਸਤੇ।
ਇਹ ਫਿਰ ਸੱਦੇ ਪੱਤਰ ਕਿਹੜੇ ਕਿਹੜੇ ਕਿਹਨਾਂ ਕਿਹਨਾਂ ਨੂੰ ਦੇ ਰਹੇ ਹੋ ਕਿ ਓਪਨ ਸੱਦਾ ਸਾਰਿਆਂ ਨੂੰ?
ਸੰਗ
ਕਿਸ ਤਰ੍ਹਾਂ ਦੀ ਕੀ ਬਣਾਈ ਵਿਧੀ ਵਿਧਾਨ ਇਹ ਸਿੱਖ ਸੰਮੇਲਨ ਦਾ?
ਅਸਾਂ ਉਹਦਾ ਨਾਂ ਰੱਖਿਆ ਹਰਿਆਣਾ ਸਿੱਖ ਸੰਗਤ ਸੰਮੇਲਨ,
ਹਰਿਆਣਾ ਸਿੱਖ ਸੰਗਤ ਸੰਮੇਲਨ, ਠੀਕ ਹੈ ਜੀ।
ਜਿਹਦੇ 'ਚ ਹਰ ਸਿੱਖ ਹੁੰਦਾ ਹੈ,
ਹੂੰ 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 ਜੀ ਜੀ।
ਭਾਵੇਂ ਕਿਸੇ ਬਰਾਦਰੀ ਦਾ, All all over Haryana
ਹੂੰ ਜੀ। All over Haryana, ਜੀ ਜੀ ਓਕੇ।
ਸਿੱਖ ਸੰਗਤ।
ਬਾਹਰਲਾ ਨਹੀਂ ਆਏਗਾ ਜਿਵੇਂ ਨਾਲ?
ਨਹੀਂ ਉਹਨੂੰ ਉਹਨੂੰ ਕੋਈ ਆ ਜਾਏ ਤੇ ਸੰਮੇਲਨ ਹੈ।
ਓਕੇ ਜੀ। ਹਾਂ ਜੀ ਜੀ ਬਿਲਕੁਲ, ਚਲੋ ਆਪਣਾ ਮੁੱਦਾ ਤਾਂ ਹਰਿਆਣੇ ਨਾਲ ਸੰਬੰਧਿਤ ਬਿਲਕੁਲ।
Punjab Punjab ਵਿੱਚੋਂ ਆ ਜਾਣ, ਹਿਮਾਚਲ ਵਿੱਚੋਂ ਆ ਜਾਣ, ਰਾਜਸਥਾਨ, ਮੱਧ ਪ੍ਰਦੇਸ਼, ਬਾਹਰੋਂ ਆ ਜਾਣ, ਕੋਈ ਵੀ ਕਮੈਂਟ ਸਭ ਨੇ ਦੇ ਸਕਦਾ ਸਾਨੂੰ ਆਣ ਕੇ।
ਹਾਂ ਹਾਂ ਜੀ ਜੀ। ਹੂੰ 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 ਜੀ।
ਉਹ ਵੀ ਤਾਂ ਗੁਰਸਿੱਖ ਨੇ, ਗੁਰੂ ਘਰਾਂ ਦਾ ਪ੍ਰਬੰਧ ਹੈ, ਉਹ ਵੀ ਤਾਂ ਗੁਰੂ ਘਰਾਂ ਦੇ ਮੱਥਾ ਟੇਕਦੇ ਨੇ, ਸਾਰੇ ਅਸੀਂ ਬਰੋਬਰ ਆ।
ਹਾਂ ਹਾਂ ਜੀ। ਹਾਂ ਬਿਲਕੁਲ ਬਿਲਕੁਲ ਜੀ। ਹੂੰ ਹੂੰ
ਕੋਈ ਵੀ ਗੁਰਸਿੱਖ, ਕੋਈ ਬੁੱਧੀਜੀਵੀ ਗਏ ਉਹਦੀ ਵੀ ਗੱਲ ਸੁਣਾਂਗੇ, ਕੋਈ ਇੰਟੈਲੀਜੈਂਟ ਬੰਦਾ ਗਏ ਉਹਦੀ ਕੋਈ ਗੱਲ ਸੁਣਾਂਗੇ, ਕੋਈ ਆਮ ਸੰਗਤ ਦੇ ਉਹਦੀ ਵੀ ਸੁਣਾਂਗੇ, ਕੋਈ ਅਫੀਸਰ ਦੇਣ ਆਈ ਪੀ ਐਸ I S, ਕੋਈ ਬਾਹਰਲੇ ਵਿਦੇਸ਼ੀ ਸਾਨੂੰ ਮੈਸੇਜ ਕਰ ਲੈਣ, ਉਹਨਾਂ ਦੀ ਵੀ ਗੱਲ ਸੁਣਾਂਗੇ।
ਹੂੰ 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 ਜੀ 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 ਜੀ।
ਉਹ ਇੱਕ ਤਰੀਕ ਨੂੰ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਸਰਕਾਰ ਕਿਵੇਂ ਦਾ ਨਿਰਦੇਸ਼ ਦਿੰਦੀ ਹੈ।
ਹੂੰ ਹੂੰ ਜੀ ਬਿਲਕੁਲ।
ਪਰ ਇੱਕ ਸਰਕਾਰ ਨੂੰ, ਇੱਕ ਸੰਗਤ ਨੂੰ ਬੇਨਤੀ ਜ਼ਰੂਰ ਕੀਤੀ ਹੈ ਅੱਜ,
ਜੀ ਜੀ
ਕਈ ਮੇਰੀ ਉਮਰ ਤਕਰੀਬਨ ਸੱਤਰ ਸਾਲ ਹੋ ਗਈ,
ਜੀ
ਤੇ ਸੰਗਤ ਨੂੰ ਇੱਕ ਬੇਨਤੀ ਕੀਤੀ ਹੈ
ਜੀ।
ਬਈ ਇਸ ਉਮਰ ਦੇ ਵਿੱਚ
ਹੂੰ ਜੀ
ਕਿਰੇ ਉਸ ਪਾਸੇ ਨਾ ਤੁਰ ਰਿਹਾ ਜਿਹਦੇ ਨਾਲ ਮੇਰਾ ਮੂੰਹ ਕਾਲਾ ਹੋਵੇ।
ਓਕੇ ਜੀ ਬਿਲਕੁਲ, ਤੁਹਾਡਾ ਇਹ ਜਜ਼ਬਾਤ ਨੇ ਬਿਲਕੁਲ ਸੰਗਤ ਦੇ ਸਨਮੁਖ ਹੋਣਗੇ ਬਿਲਕੁਲ ਜੀ।
ਹਾਂਜੀ,
ਹੂੰ ਹੂੰ ਹੂੰ। ਖੈਰ ਝੀਂਡਾ ਸਾਹਿਬ ਜੀ।
ਸੰਗਤ ਫੈਸਲਾ ਸੰਗਤ ਦਾ ਮੰਨਾਂਗਾ,
ਹਾਂ ਓਕੇ ਓਕੇ ਜੀ।
ਫੈਸਲਾ ਸੰਗਤ ਦਾ ਮੰਨਾਂਗਾ, ਪਰ ਸੰਗਤ ਨੂੰ ਆਪਣੇ ਆਪਣੇ ਦਿਲ ਦੀ ਗੱਲ ਵੀ ਦੱਸਾਂਗਾ
ਹੂੰ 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 ਜੀ ਜੀ ਬਿਲਕੁਲ। ਹਾਂ ਜੀ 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 ਬਿਲਕੁਲ।
ਵੀ ਮੇਰੀ ਭਾਵਨਾ ਇਹ
ਹੂੰ
ਵੀ ਜ਼ਮੀਰ ਨਾ ਡਿੱਗਣ ਦਿਆ ਜੇ ਮੇਰੀ,
ਹੂੰ ਜੀ ਜੀ।
ਕਿਤੇ ਕਿੰਨੇ ਕੁ ਸਾਲ ਪਤਾ ਨਹੀਂ ਜਿਉਣਾ ਹੈ, ਕਿੰਨੇ ਸਾਲ ਨਹੀਂ ਜਿਉਣਾ, ਅਤੇ ਜਾਂਦਾ ਜਾਂਦਾ ਆਪਣੇ ਉੱਤੇ ਤੋਹਮਤ ਲਾ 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 ਲਵਾਂ, ਤੇਰੇ ਕਲੰਕ ਨਾ ਲਾਵੋ।
ਹੂੰ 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 ਜੀ ਜੀ ਜੀ। ਝੀਂਡਾ ਸਾਹਿਬ, ਇੱਕ ਮੈਂ ਥੋੜ੍ਹਾ ਜਿਹਾ ਆਖਰੀ ਸਵਾਲ ਲੈਵਾਂ ਤੁਹਾਡੇ ਤੋਂ। ਇਹ ਬਾਦਲ ਧੜੇ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਹਰਿਆਣੇ ਦੀ ਜਿਹੜੀ ਭਾਜਪਾ ਸਰਕਾਰ ਦਾ ਜ਼ਿਕਰ ਹੋਇਆ ਇਸ ਗੱਲਬਾਤ ਦੇ ਵਿੱਚ, ਬਾਦਲ ਧੜੇ ਨੂੰ ਤੇ ਭਾਜਪਾ ਸਰਕਾਰ ਜਿਹੜੀ ਹਰਿਆਣੇ ਦੀ, ਕੁਛ ਉਹਨਾਂ ਨੂੰ ਕਹਿਣਾ ਚਾਹੁੰਦੇ ਹੋਵੋ?
ਹਾਂਜੀ, ਉਹਨਾਂ ਨੂੰ ਇਹ ਕਹਿਣਾ ਚਾਹਾਂਗਾ
ਜੀ
ਕਿ ਤੁਸੀਂ ਰਾਜਨੀਤਿਕ ਪਾਰਟੀਆਂ ਹੋ,
ਜੀ,
ਭਾਵੇਂ ਅਕਾਲੀ ਦਲ ਇੱਕ ਸਿੱਖ ਪਾਰਟੀ ਧੜਾ ਹੈ,
ਹੂੰ
ਸਾਡੇ ਹਰਿਆਣੇ ਦੇ ਵਿੱਚ ਗੁਰੂ ਘਰਾਂ ਨੂੰ
ਹੂੰ ਹੂੰ
ਵਿੱਚ ਸਿਆਸਤ ਨਾ ਵੀ ਦੇ ਹੁੰਦੇ ਤੁਸੀਂ ਇੰਟਰਫੇਅਰ ਨਾ ਕਰੋ ਤੇ ਚੰਗੀ ਗੱਲ ਹੈ।
ਹੂੰ ਓਕੇ।
ਹਾਂ, ਸਾਨੂੰ ਹਰਿਆਣੇ ਦੇ ਸਿੱਖਾਂ ਨੂੰ
ਤੇ ਜੀ ਜੀ
ਬਿਨਾਂ ਦਬਾਅ ਤੋਂ ਆਪਣੀ ਮਨ ਮਰਜ਼ੀ ਦਾ ਫੈਸਲਾ ਲੈਣ ਦੇ।
ਹਾਂ ਹਾਂ ਓਕੇ, ਹਰਿਆਣੇ ਤੱਕ ਬਿਲਕੁਲ।
ਜੇ ਜੇ ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਸਾਰੀਆਂ ਪਾਰਟੀਆਂ ਨੂੰ ਕਹਾਂਗਾ, ਭਾਵੇਂ ਇਨੈਲੋ ਹੈ, ਭਾਵੇਂ ਬੀਜੇਪੀ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਤੁਸੀਂ ਇੰਟਰਫੇਅਰ ਨਾ ਕਰੋ।
ਹੂੰ ਹੂੰ ਜੀ, ਜੀ
ਜਿਹੜੇ ਮੈਂਬਰ ਚੁਣੇ ਨੇ ਉਹ ਆਪਣੀ ਅੰਤਰ ਆਤਮਾ ਦੇ ਆਵਾਜ਼ ਦੇ ਨਾਲ
ਹੂੰ ਹੂੰ
ਆਪਣੀ ਦਿਲ ਦੀ ਪੁਕਾਰ ਸੁਣ ਕੇ।
ਝੀਂਡਾ ਸਾਹਿਬ, ਤੁਹਾਡੀ ਇਹ ਵੀ ਕੋਸ਼ਿਸ਼ ਹੋਏਗੀ ਕਿ ਜਿਹੜੇ ਜਿੱਤੇ ਮੈਂਬਰ ਨੇ ਸਾਰੇ ਉਹ ਆਜ਼ਾਦ ਖਾਸ ਕਰਕੇ ਸਾਰੇ ਦੇ ਸਾਰੇ ਉੱਤੇ ਪਹੁੰਚਣ?
ਕੋਸ਼ਿਸ਼ ਅਸੀਂ ਸਾਰਿਆਂ ਨੂੰ ਕਰਾਂਗੇ ਕਿ ਸਾਰੇ ਮੈਂਬਰ ਸਾਹਿਬਾਨ ਹੋਣ ਤੇ ਸਾਰੀ ਸੰਗਤ ਆਵੇ।
ਹੂੰ ਅੱਛਾ, ਓਕੇ ਓਕੇ, ਠੀਕ ਹੈ। ਤੇ ਦਿੱਲੀ
ਉਹ ਵੀ ਆਪੋ ਉਹ ਉਹ ਵੀ ਆਪਣੇ ਦਿਲ ਦੇ ਵਲਵਲੇ ਜਿਹੜੇ ਨੇ ਮੈਂਬਰ ਸਾਹਿਬਾਨ ਉਹ ਵੀ ਕੱਢ ਸਕਣ ਵੀ ਸਾਡਾ ਵਿਚਾਰ ਆ
ਹਾਂ ਓਕੇ ਓਕੇ ਜੀ ਜੀ ਜੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੁਹਾਡੇ ਨਾਲ ਹੀ, ਉਹ ਉਹਨਾਂ ਵੱਲੋਂ ਕੋਈ ਤੁਹਾਡੇ ਨਾਲ ਰਾਏ ਮਸ਼ਵਰਾ ਜਾਂ ਤੁਸੀਂ ਉਹਨਾਂ ਨਾਲ ਕੀਤੀ ਹੋਵੇ?
ਜੀ।
ਹਰਮੀਤ ਸਿੰਘ ਕਾਲਕਾ ਨੇ ਇਸ ਵੇਲੇ ਉੱਥੋਂ ਦੀ ਰਨਿੰਗ ਕਰ ਰਿਹਾ ਉਹਨੂੰ ਕਮੇਟੀ ਨੂੰ।
ਨਹੀਂ ਜੀ, ਕਿਉਂਕਿ ਹਰਮੀਤ ਸਿੰਘ ਖਾਲਸਾ ਜਿਹੜੇ ਨੇ ਉਹਨਾਂ ਤੇ ਠੱਪਾ ਲੱਗਾ ਵੀ ਉਹ ਬੀਜੇਪੀ ਦੇ,
ਕਾਲਕਾ ਜੀ, ਹਾਂ ਜੀ ਜੀ, ਓਕੇ,
ਫਿਰ ਨਾ ਉਹਨਾਂ ਮੇਰੇ ਨਾਲ ਕੀਤਾ ਨਾ ਮੈਂ ਉਹਨਾਂ ਨਾਲ ਕੀਤਾ।
ਹਾਂ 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 ਜੀ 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 ਜੀ, ਓਕੇ ਓਕੇ। ਤੁਹਾਡੇ ਕਹਿਣ ਦਾ ਭਾਵ ਕਿ ਕਾਇਮਪੁਰੀ ਸਾਹਿਬ ਨਾਲ, ਨਲਵੀ ਸਾਹਿਬ ਨਾਲ ਤਾਂ ਗੱਲਬਾਤ ਹੋਈ ਹੈ ਇਸ ਸਾਰੇ ਇਸ਼ੂ ਨੂੰ?
ਹਾਂ, ਕਾਇਮਪੁਰੀ ਨਾਲ ਨਹੀਂ ਕੋਈ
ਅੱਛਾ, ਕਾਇਮਪੁਰੀ ਸਾਹਿਬ ਨਾਲ ਨਹੀਂ, ਓਕੇ ਓਕੇ।
ਨਾ।
ਤੇ ਇਹ ਜਿਹੜਾ ਤੁਸੀਂ ਹੁਣ ਇਹ ਜਿਹੜੀ ਫਰੰਟ ਕਾਇਮ ਕੀਤਾ ਸੀ ਇਹ ਗੈਰ ਸਿਆਸੀ ਸੀਗਾ ਕਹਿਣ ਦਾ ਭਾਵ?
ਹਾਂਜੀ, ਗੈਰ ਸਿਆਸੀ।
ਇਸ ਤੋਂ ਪਹਿਲਾਂ ਤੁਸੀਂ ਇੱਕ ਇੱਕ ਰਜਿਸਟ੍ਰੇਸ਼ਨ ਸਿਆਸੀ ਵੀ ਸ਼ਾਇਦ ਕਰਵਾਈ ਸੀਗਾ ਪਾਰਟੀ ਦੀ,
ਹਾਂ, ਕਰਵਾਈ। ਉਹਦਾ ਨਾਂ ਹੈ ਹਰਿਆਣਾ ਆਪਣਾ ਸਿੱਖ ਸੰਗਤ, ਹਰਿਆਣਾ ਹਰਿਆਣਾ ਅਕਾਲੀ ਦਲ
ਅਕਾਲੀ ਦਲ। ਹਾਂਜੀ ਹਾਂਜੀ ਜੀ ਜੀ ਜੀ। ਖੈਰ, ਇਹ ਸਾਰੇ ਇਸ਼ੂ ਨੂੰ ਲੈ ਕੇ ਤੁਹਾਨੂੰ ਕਿਵੇਂ ਲੱਗਦਾ ਕਿ ਬਾਰਾਂ ਤੱਕ ਤੁਸੀਂ ਪਹੁੰਚ ਗਏ ਹੋ, ਅੰਕੜਾ ਤੁਹਾਡਾ ਅੱਗੇ ਵੱਧ ਰਿਹਾ ਹੈ? ਮੈਨੂੰ ਜਿਹੜੀ ਹੋਰ ਜਾਣਕਾਰੀ ਮਿਲੀ ਸੀ ਅੱਜ ਤੋਂ ਘੰਟਾ ਡੇਢ ਘੰਟਾ ਪਹਿਲਾਂ ਕਿ ਤਿੰਨ ਚਾਰ ਮੈਂਬਰ ਹੋਰ ਤੁਹਾਡੇ ਨਾਲ ਰਾਬਤਾ ਕਰਨ ਨੂੰ ਫਿਰਦੇ ਆ ਜਾਂ ਗੱਲਬਾਤ ਨੇੜੇ ਲੱਗ ਚੁੱਕੀ ਹੈ ਸਾਰੇ ਇਸ਼ੂ ਦੇ ਵਿੱਚ।
ਜੀ।
ਤੁਹਾਡੀ ਗਿਣਤੀ ਪੰਦਰਾਂ ਸੋਲਾਂ ਦੇ ਨੇੜੇ ਤਾਂ ਪਹੁੰਚ ਚੁੱਕੀ ਹੈ, ਆਪਾਂ ਮੰਨ ਸਕਦੇ ਹਾਂ।
ਕਈ
ਕੀ ਆਸ ਮੰਨਦੇ ਹੋ ਕਿ ਸਿੱਖ ਸੰਮੇਲਨ ਦੇ ਵਿੱਚ ਵਾਕਈ ਕੋਈ ਸਾਰੀ ਕੋਈ ਪੋਜ਼ੀਟਿਵ ਮਸਲਾ ਤੁਹਾਡੇ ਲਈ ਆਏਗਾ?
ਕਈ ਦੇਖੋ, ਸੰਗਤ ਦਾ ਦਬਾਅ ਤੇ ਹੈ ਹੀ ਹੈ ਮੈਂਬਰਾਂ ਤੇ।
ਹੂੰ ਜੀ ਜੀ ਜੀ
ਜੇ ਸੰਗਤ ਮਨੋਂ ਹੋ ਕੇ ਲੱਗ ਜਾਂਦੀ
ਹੂੰ ਜੀ ਜੀ
ਤੇ ਫਿਰ ਤਿੰਨਾਂ ਤਿੰਨਾਂ ਧੜਿਆਂ 'ਚ ਮੁਕਾਬਲਾ ਹੋਵੇਗਾ। ਇੱਕ ਪਾਸੇ ਬੀਜੇਪੀ ਸਰਕਾਰ ਹੋਵੇਗੀ, ਇੱਕ ਪਾਸੇ ਅਕਾਲੀ ਦਲ ਤੇ ਇਨੈਲੋ ਹੋਵੇਗਾ ਤੇ ਤੀਜੇ ਪਾਸੇ ਸੰਗਤ ਹੋਵੇਗੀ।
ਹੂੰ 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 ਓਕੇ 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 ਕਹਿੰਦਾ ਭਾਵ ਕਿ ਓਕੇ, ਤਿਕੋਣੀ ਟੱਕਰ ਦੇ ਵਿੱਚ ਸਿੱਖ ਸੰਗਤ ਉੱਥੇ ਸਟੈਂਡ ਕਰੇਗੀ।
ਹੁਣ ਵੇਖ ਹੁਣ ਵੇਖਣਾ ਹੈ ਕਿ
ਜੀ ਬਿਲਕੁਲ।
ਹੁਣ ਵੇਖਣਾ ਇਹ ਵੇ ਵੀ ਤਿੰਨਾਂ ਚੋਂ ਜਿੱਤੇਗਾ ਕੌਣ?
ਹੂੰ ਜੀ
ਸੰਗਤ ਜਿੱਤੇਗੀ
ਹਾਂ ਜੀ
ਤੇ ਅਕਾਲੀ ਦਲ ਬਾਦਲ ਤੇ ਇਨੈਲੋ ਜਿੱਤੇਗੀ ਤੇ ਬੀਜੇਪੀ ਜਿੱਤੇਗੀ।
ਹਾਂ ਜੀ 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 ਬਿਲਕੁਲ ਬਿਲਕੁਲ।
ਸਾਨੂੰ ਤਾਂ ਸੰਗਤ ਤੇ ਭਰੋਸਾ ਹੈ।
ਓਕੇ ਜੀ ਜੀ
ਸੰਗਤ ਤੋਂ ਇੱਕ ਧੜਾ ਬਣ ਬਣ ਗਈ।
ਹਾਂ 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 ਜੀ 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 ਬਿਲਕੁਲ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਨੀ ਪ੍ਰਧਾਨ, ਜਿਹੜੇ ਕਿ ਹੁਣ ਫਿਰ ਦੁਬਾਰਾ ਮੈਂਬਰ ਵਜੋਂ ਵੀ ਚੁਣੇ ਨੇ ਤੇ ਇੱਕ ਆਪਣੇ ਧੜੇ ਦੀ ਖੁਦ ਅਗਵਾਈ ਵੀ ਕਰ ਰਹੇ ਨੇ, ਸਰਦਾਰ ਜਗਦੀਸ਼ ਸਿੰਘ ਝੀਂਡਾ ਜੀ, ਜਿਨ੍ਹਾਂ ਨੇ ਇਸ ਸਾਰੀ ਗੱਲਬਾਤ ਦੇ ਵਿੱਚ ਆਪਣਾ ਜਿਹੜਾ ਖੁੱਲ੍ਹ ਕੇ ਦਰਦ ਉਹ ਵੀ ਖੋਲ੍ਹਿਆ ਤੇ ਜਿਹੜੀ ਆਪਣੀ ਜਿਹੜੀ ਰਣਨੀਤੀ ਹੈ ਸਿੱਖ ਸੰਮੇਲਨ ਜਿਹੜਾ ਸੱਦਿਆ ਗਿਆ ਕਰਨਾਲ ਦੇ ਵਿੱਚ, ਉਹਦੇ ਸੰਬੰਧੀ ਜਿਹੜੇ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਖੈਰ ਝੀਂਡਾ ਸਾਹਿਬ, ਚੈਨਲ E-Mission Punjabi ਲਈ ਜੁੜਨ ਲਈ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਤੁਹਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
E mission Punjabi.